ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ Barnala ਦੀ ਸਬ ਡਿਵੀਜ਼ਨ ਤਪਾ ਮੰਡੀ ਦੀ ਤਸਵੀਰਾਂ ਹੈਗੀਆਂ, ਜਿੱਥੇ ਇੱਕ ਅਤੀ ਗਰੀਬ ਪਰਿਵਾਰ ਦੀ ਇੱਕ ਔਰਤ ਜਿਹੜੀ ਆਪਣੇ ਪਤੀ ਅਤੇ ਆਪਣੇ ਬੱਚੇ ਦੇ ਨਾਲ ਇਸ ਘਰ ਦੇ ਵਿੱਚ ਮੌਜੂਦ ਸੀ, ਪਰ ਬਰਸਾਤ ਜ਼ਿਆਦਾ ਹੋਣ ਕਾਰਨ ਇਸ ਘਰ ਦੀ ਛੱਤ ਡਿੱਗੀ ਹੈਗੀ ਹੈ, ਉੱਥੇ ਇੱਕ ਮੌਤ ਵੀ ਹੋਈ ਹੈਗੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਆ ਜਿਹੜੇ ਹਾਲਾਤ ਹੈਗੇ ਘਰ ਦੇ, ਬੜੇ ਹੀ ਜਿਹੜੇ ਹੈਗਾ ਦੁਖਦਾਈ ਹਾਲਾਤ ਹੈਗੇ। ਪਰਿਵਾਰ ਵਿੱਚ ਹੈਗਾ ਜਿਹੜਾ ਇੱਕ ਛੋਟਾ ਬੱਚਾ ਮੌਜੂਦ ਹੈਗਾ, ਉਹ ਵੀ ਆਪਣੀ ਮਾਂ ਨੂੰ ਯਾਦ ਕਰਕੇ ਕੇ ਰੋ ਰਿਹਾ। ਉੱਥੇ ਪਰਿਵਾਰਕ ਮੈਂਬਰਾਂ ਅਤੇ ਇਹ ਨੇੜਲੇ ਗੁਆਂਢੀਆਂ ਵੱਲੋਂ ਵੀ ਪੰਜਾਬ ਸਰਕਾਰ ਤੋਂ ਆਰਥਿਕ ਮੁਆਵਜ਼ੇ ਦੀ ਮੰਗ ਕੀਤੀ ਗਈ ਹੈਗੀ ਹੈ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਜੇਕਰ ਮ੍ਰਿਤਕ ਔਰਤ ਇੱਕ ਅਤੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਜੋ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਸੀ। ਸੋ ਇਸ ਮੰਦਭਾਗੀ ਘਟਨਾ ਨੂੰ ਲੈ ਕੇ ਡੀਐਸਪੀ ਤਪਾ ਅਤੇ ਤਹਿਸੀਲਦਾਰ ਤਪਾ ਵੱਲੋਂ ਵੀ ਇਸ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉੱਥੇ ਯਾਨੀ ਕਿ ਪ੍ਰਸ਼ਾਸਨ ਵੱਲੋਂ ਯਾਨੀ ਕਿ ਕਿਹਾ ਗਿਆ ਵੀ ਪਰਿਵਾਰ ਨੂੰ ਆਰਥਿਕ ਮੁਆਵਜ਼ੇ ਇਹ ਲਈ ਸਰਕਾਰ ਤੋਂ ਲਿਖ ਕੇ ਇਸ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਸੋ ਇਸ ਬਰਸਾਤ ਦੇ ਕਾਰਨ ਜਿੱਥੇ ਮੰਦਭਾਗੀ ਘਟਨਾ ਦੇ ਨਾਲ ਦੁਖਦਾਈ ਘਟਨਾ ਸਾਹਮਣੇ ਆਉਂਦੀ ਹੈ, ਉੱਥੇ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। Camera person Jatinder Dharminder Singh Dhaliwal, daily post Punjab Haryana Himachal, Tapa Mandi.
ਮੈਂ ਗਰੀਬ ਬੰਦਾ ਤੇ ਮੈਂ ਮਜ਼ਦੂਰੀ ਕਰਦਾ। ਅੰਦਰ ਕਰਦੀ ਮੇਰੀ ਪਤਨੀ ਕੰਮ ਕਰਦੀ ਸੀ ਤੇ ਅਚਾਨਕ ਛੱਤ ਡਿੱਗ ਪਈ ਤੇ ਮੇਰਾ ਨਿੱਕਾ ਜਿਹਾ ਬੱਚਾ ਹੈ ਤੇ ਮੈਂ ਮਜ਼ਦੂਰੀ ਕਰਦਾ ਹਾਂ ਬਸ ਇੰਨਾ ਕਹਿਣਾ ਚਾਹੂੰਗਾ।
ਸਾਰੇ ਪੰਜਾਬ ਦੇ ਵਿੱਚ ਭਾਰੀ ਬਰਸਾਤ ਕਾਰਨ ਜਿਹੜਾ 2-3 ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਇਸ ਤਰ੍ਹਾਂ ਵੀ ਮਤਲਬ ਤਪੇ ਦੇ ਵਿੱਚ ਵੀ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਸੀਗੀ ਔਰ ਸਾਡੇ ਜਿਹੜੇ ਮਾਮੀ ਜੀ ਸੀਗੇ, ਉਹ ਰੋਜ਼ਮੱਰਾ ਆਪਣੀ ਜ਼ਿੰਦਗੀ ਦੇ ਵਿੱਚ ਘਰ ਦਾ ਗੁਜ਼ਾਰਾ ਆਪਣੇ ਕਰਦੇ ਸੀਗੇ ਅਤੇ ਗਰੀਬ ਪਰਿਵਾਰ ਸੀਗਾ ਅਤੇ ਉਹ ਆਪਣਾ ਚੁੱਲ੍ਹਾ ਚੌਕਾ ਕਰ ਰਹੇ ਸੀਗੇ। ਅਚਾਨਕ ਉਹਨਾਂ ਦੇ ਉੱਤੇ ਇਹ ਜਿਹੜੀ ਛੱਤ ਹੈ ਉਹ ਡਿੱਗਣ ਕਾਰਨ ਉਹਨਾਂ ਦੀ ਕੱਲ੍ਹ ਜਿਹੜੀ ਹੈ ਮੌਕੇ 'ਤੇ ਹੀ ਮੌਤ ਹੋ ਗਈ।
ਪਰਿਵਾਰ ਕੀ ਕੰਮ ਕਰਦਾ, ਕਿੰਨੇ ਬੱਚੇ ਆ?
ਇਹ ਇੱਕੋ ਹੀ ਮੁੰਡਾ ਜੀ, ਮੇਰੇ ਮਾਮੀ ਜੀ ਦੇ ਇੱਕੋ ਮੁੰਡਾ ਸੀਗਾ ਅਤੇ ਮੇਰੇ ਜਿਹੜੇ ਮਾਮਾ ਜੀ ਨੇ ਉਹ ਦਿਹਾੜੀਦਾਰ ਨੇ। ਅਤੀ ਗਰੀਬ ਪਰਿਵਾਰ ਹੈ, ਬਹੁਤ ਜ਼ਿਆਦਾ ਗਰੀਬ ਪਰਿਵਾਰ ਸੀਗਾ। ਇਹ ਵੀ ਜਿਹੜੇ ਮੇਰੇ ਮਾਮੇ ਜੀ ਸੀਗੇ, ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੋਚਾ ਝਾੜੂ ਕਰਕੇ ਆਪਣਾ ਜਿਹੜਾ ਰੋਜ਼ ਗੁਜ਼ਾਰਾ ਕਰਦੇ ਸੀਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਹਿਸੀਲਦਾਰ ਤਪਾ ਓਂਕਾਰ ਸਿੰਘ।
ਸਰ, ਕੀ ਕਹਿਣਾ ਚਾਹੁੰਦੇ ਜਿਹੜੀਆਂ ਘਟਨਾਵਾਂ ਹੋ ਰਹੀਆਂ ਹੈਗੀਆਂ ਬਰਸਾਤ ਕਾਰਨ?
ਮੈਂ ਇਹ ਸਾਰਿਆਂ ਨੂੰ ਅਸੀਂ ਅਪੀਲ ਪੁਲਿਸ ਪ੍ਰਸ਼ਾਸਨ ਵੱਲੋਂ ਤੋਂ ਸਾਡੇ ਵੱਲੋਂ ਵੀ ਕੱਲ੍ਹ ਦੀ ਅਸੀਂ ਕਰ ਰਹੇ ਹਾਂ। ਕੱਲ੍ਹ ਇੱਕ ਸਡਨਲੀ ਕਰੰਟ ਲੱਗਣ ਨਾਲ ਇੱਕ ਬੱਚੇ ਦੀ ਜਿਹੜੀ ਹੈਗੀ ਆ ਮੌਤ ਹੋਈ ਸੀਗੀ ਅਤੇ ਸ਼ਾਮ ਪਏ ਸਾਨੂੰ ਇਹ ਜਿਹੜੀ ਖਬਰ ਆਈ ਹੈਗੀ ਆ, ਇੱਥੇ ਵੀ ਇੱਕ ਜਿਹੜੀ ਹੈਗੀ ਆ ਕੁਦਰਤੀ ਆਫਤ ਦੇ ਨਾਲ ਜਿਹੜਾ ਮੀਂਹ ਪੈਣ ਦੇ ਨਾਲ ਮੌਤ ਹੋਈ ਹੈਗੀ ਆ। ਇਹ ਅਪੀਲ ਅਸੀਂ ਸਾਰਿਆਂ ਨੂੰ ਹੀ ਕਰਦੇ ਹੈਗੇ ਆ ਬਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਹੈਗਾ ਇੱਕ ਮੁੱਠ ਹੋ ਕੇ ਇਹ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈਗਾ। ਆਪਣੇ ਆਪਣੇ ਬੱਚਿਆਂ ਨੂੰ ਇਸ ਗੱਲ ਦਾ ਸਮਝਾਓ ਬਈ ਬਾਰਿਸ਼ ਦੇ ਵਿੱਚ ਘਰਾਂ ਦੇ ਵਿੱਚੋਂ ਬਾਹਰ ਨਾ ਜਾਣ ਦਿਓ, ਉਹਨਾਂ ਨੂੰ ਇੱਥੇ ਰੱਖੋ। ਜਿਹੜੀ ਇਹ ਘਟਨਾ ਵਾਪਰੀ ਆ, ਅਸੀਂ ਜਿਹੜਾ ਹੈਗਾ ਵੱਧ ਤੋਂ ਵੱਧ ਇਹਨਾਂ ਦਾ ਜਿਹੜਾ ਹੈਗਾ ਸਰਕਾਰ ਦੇ ਤਰਫੋਂ ਜਿਹੜਾ ਹੈਗਾ ਸਹਿਯੋਗ ਕਰਾਂਗੇ।
ਆਪੇ ਸੋਨੀਆ ਵਾਈਫ ਆਫ ਸੋਨੂ, ਜਿਹੜੇ ਆਪਣੇ ਘਰ ਦੇ ਵਿੱਚ ਇਹਨਾਂ ਦੀ ਛੱਤ ਪੁਰਾਣੀ ਆ, ਦੇਖੀ ਅਸੀਂ, ਉਹ ਪੁਰਾਣੇ ਡਾਟ ਨਾਲ ਪਾਈ ਹੋਈ ਸੀ, ਉਹ ਬਰਸਾਤ ਨੂੰ ਝੱਲ ਨਹੀਂ ਸਕੀ, ਉਹਨਾਂ ਦੇ ਡਿੱਗਣ ਕਾਰਨ ਉਹ ਜ਼ਖਮੀ ਹੋ ਕੇ ਉਹ ਐਕਸਪਾਇਰ ਹੋ ਗਏ ਆ। ਸਾਡੀ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਵੀ ਆਪਣੇ ਕਬਜ਼ੇ 'ਚ ਰੱਖੋ, ਬਾਹਰ ਅੰਦਰ ਨਾ ਘੁੰਮਣ ਦਿਓ, ਪਾਣੀ ਵਿੱਚ ਨਾ ਖੇਡਣ ਦਿਓ। ਅਗਰ ਸਾਡੀ ਮਦਦ ਦੀ ਲੋੜ ਹੈ ਸਾਨੂੰ ਦਿਓ, ਤਹਿਸੀਲਦਾਰ ਸਾਹਿਬ ਸਾਡੇ ਨਾਲ ਹੈ, ਇਹ ਪ੍ਰਸ਼ਾਸਨ, ਅਸੀਂ ਕਿਤੇ ਨਾ ਕਿਤੇ ਉਹਨਾਂ ਦਾ ਟਿਕਾਣਾ ਵੀ ਕਰਾ ਸਕਦੇ ਹਾਂ। ਤੇ ਦੂਸਰੀ ਇਹਨਾਂ ਨੂੰ ਜਿੰਨੀ ਵੀ ਸਰਕਾਰੀ ਮਦਦ ਹੈ ਉਹ ਦਵਾਵਾਂਗੇ, ਪਰ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਇਹ ਕੁਦਰਤੀ ਆਫਤ ਦਾ ਰਲ ਮਿਲ ਕੇ ਮੁਕਾਬਲਾ ਕਰਨਾ ਹੈ, ਆਪਣੇ ਬੱਚਿਆਂ ਨੂੰ ਤੇ ਆਪਣੀਆਂ ਚੀਜ਼ਾਂ ਦਾ ਸੰਭਾਲ ਕਰਨਾ ਹੈ।